ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਮੇਰੇ ਬੱਚੇ ਬਾਹਰ ਤੇ, ਮੇਰੇ ਬੱਚੇ ਕੋਈ ਘਰਾਂ ਨਹੀਂ ਤੇ, ਨੂੰਹਾਂ ਮੇਰੀਆਂ ਦੋਏ ਕੱਢੀਆਂ ਮੈਂ ਤਾਂ ਛੇ ਮਹੀਨਿਆਂ ਦੇ ਘਰਾਂ ਤੇ। ਮੈਂ ਤੀ ਮੇਰਾ ਪਤੀ ਤਾਂ, ਮੇਰੇ ਪਤੀ ਨੇ ਮੇਰੇ ਕੋਲ ਬੈਠ ਕੇ ਚਾਹ ਪੀ ਆ, ਰੋਟੀ ਖਾਈ ਆ ਉਹਨੇ। ਉਹਨੇ ਉਹਦੇ ਬਾਅਦ ਇਹ ਪਤਾ ਨਹੀਂ ਕਿੱਥੇ ਚੱਕ ਕੇ ਲੈ ਗਏ ਆ। ਇਹ ਢੋਰੀ ਆ, ਸੁਰਮਾ ਏ, ਇੱਕ ਜੱਗੀ ਆ, ਇੱਕ ਉਹ ਆ ਪਾਲੇ ਦਾ ਮੁੰਡਾ ਗਰੀਬ।
ਪਾਲੇ ਦਾ ਮੁੰਡਾ,
ਕਿਹੜੇ ਪਿੰਡ ਦੇ ਆ?
ਸੇਰੇ ਦੇ ਸੇਰੇ ਪਿੰਡ ਦੇ।
ਪਿੰਡ ਦੇ ਆ ਵੀਰ ਜੀ।
ਇਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਲੋਕ ਨੇ,
ਹੋਰ ਵੀ ਬਹੁਤ ਜੁੜੇ ਹੋਏ ਨੇ। ਥਾਣੇ ਵਾਲਿਆਂ ਨੇ ਅੱਜ ਛੇ ਦਿਨ ਹੋ ਗਏ ਰਿਪੋਰਟ ਦੇਈ ਨੂੰ, ਸਾਡੀ ਕੋਈ ਸੁਣਾਈ ਨਹੀਂ ਉਹਨਾਂ ਨੇ ਕਰੀ।
ਸਾਡੇ ਤੱਕ ਕੋਈ ਪਹੁੰਚੇ ਵੀ ਨਹੀਂ ਹੈਗਾ।
ਕੋਈ ਪਹੁੰਚਿਆ ਵੀ ਨਹੀਂ।
ਪਹਿਲਾਂ ਤਾਂ ਰਿਪੋਰਟ ਹੀ ਨਹੀਂ ਲਿਖ ਰਹੇ ਸੀਗੇ, ਕਹਿੰਦੇ ਅਸੀਂ ਤੁਹਾਡੀ ਰਿਪੋਰਟ।
ਮੇਰੇ ਰਿਸ਼ਤੇਦਾਰ ਮੇਰੇ ਰਿਸ਼ਤੇਦਾਰ ਅਸੀਂ ਸਾਰੇ, ਅਸੀਂ ਜਿੱਥੇ ਜਿੱਥੇ ਸਾਨੂੰ ਭਾਲ ਕਰਨੀ ਸੀ, ਅਸੀਂ ਸਾਰੇ ਨਹਿਰ ਤੇ ਵੀ ਸਾਰੇ ਕਿਤੇ ਬੈਠੇ ਆ ਅਸੀਂ, ਪਰ ਸਾਨੂੰ ਇਹਨਾਂ ਨੇ ਪਿੱਛੇ ਤੇ ਵੀ ਟੌਰਚ ਕਰਿਆ। ਇਹਨਾਂ ਨੇ ਆ ਕੇ ਸਾਨੂੰ ਲਲਕਾਰੇ ਮਾਰੇ, ਸਾਨੂੰ ਆ ਕੇ ਤੰਗ ਕਰਿਆ, ਪੁਲਿਸ ਆ ਗਈ, ਪੁਲਿਸ ਆ ਗਈ ਹੈਂ।
ਤੁਹਾਡੇ ਟੱਬਰ ਨੂੰ ਚੁਕਾ ਕੇ ਛੱਡਾਂਗੇ ਇਕੱਲੇ।
ਤੇਰੇ ਛੱਡਦੇ ਨਹੀਂ ਬੱਚਿਆਂ ਨੂੰ।
ਇਹ ਕੰਮ ਕਰੇ ਨੇ, ਧਮਕੀਆਂ ਮਾਰਦੇ ਤੇ ਕਹਿੰਦੇ ਤੇਰੇ ਬੱਚਿਆਂ ਨੂੰ ਅਸੀਂ ਛੱਡਦੇ ਨਹੀਂ। ਬੇਕਸੂਰ ਮੇਰੇ ਬੱਚੇ ਕੋਈ ਲੜਾਈ 'ਚ ਨਹੀਂ ਤੇ ਕੋਈ ਝਗੜੇ 'ਚ ਨਹੀਂ ਤੇ।
ਜਿਹੜਾ ਝਗੜਾ ਸੀਗਾ ਜੀ, ਉਹ ਪੰਜ ਦੋ ਤਰੀਕ ਪੰਜਵੇਂ ਮਹੀਨੇ ਦੀ ਛੇ ਪੱਚੀ ਤਰੀਕ ਨੂੰ ਹੋਇਆ ਤਾ ਜੀ।
ਐਵੇਂ ਹਥਿਆਰ। ਉਹ ਛੱਡ ਦੇ। ਉਹ ਛੱਡ ਦੇ। ਆਇਆ ਗੱਲਾਂ ਸਾਰੀਆਂ ਛੱਡ ਦੇ। ਮੈਂ ਇਹ ਗੱਲਾਂ ਜਿਹੜੀਆਂ ਦੱਸ ਰੱਖੀਆਂ ਉਹ ਨੇ, ਮੈਂ ਇਕੱਲੀ ਘਰਾਂ ਤੇ, ਕੋਈ ਹੋਰ ਹੈ ਨਹੀਂ, ਕੋਈ ਘਰਾਂ ਨਹੀਂ, ਨਾ ਮੇਰੀ ਨੂੰਹ ਕੋਈ, ਨਾ ਮੇਰਾ ਪੁੱਤ ਤਾਂ ਜੀ ਕੋਈ ਕੋਈ ਨਹੀਂ ਤਾਂ। ਉਹ ਟਾਈਮ ਚਾਹ ਪੀ ਅਸੀਂ, ਸਾਰਾ ਕੁਝ ਕਰਿਆ। ਉਹ ਤੋਂ ਬਾਅਦ ਮੈਨੂੰ ਨਹੀਂ ਮੇਰੇ ਬੰਦੇ ਦਾ ਪਤਾ ਲੱਗਿਆ ਇਹ ਕਿੱਧਰ ਨੂੰ ਲੈ ਗਏ, ਕਿੱਧਰ ਨੂੰ ਨਹੀਂ ਲੈ ਗਏ। ਇੱਕ ਦਿਨ ਪਹਿਲਾਂ ਉਹਨੇ ਧਮਕੀਆਂ ਦਈਆਂ, ਚਾਰੇ ਜਣਿਆਂ ਨੇ ਇਹਨਾਂ ਨੇ ਧਮਕੀਆਂ ਦਈਆਂ।
ਨਾਲ ਉਹ ਮਨਪ੍ਰੀਤ ਕੌਰ ਲੇਡੀ ਦਾ, ਜਿਹਨੇ ਝੂਠਾ ਕੇਸ ਪਾਇਆ ਵਾ।
ਮਨਪ੍ਰੀਤ ਕੌਰ ਤੀ
ਭਜਾ ਕੇ ਲੈ ਗਏ ਅੱਗੇ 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 ਭਜਾ ਕੇ ਲੈ ਗਏ ਇਹ।
ਜਿਹਦੇ ਘਰ ਤੇ ਨਾ ਹਮਲਾ ਹੋਇਆ ਜੀ।
ਪਿੱਛੇ ਪਿੱਛੇ ਮੋਟਰਸਾਈਕਲ ਲੈ ਕੇ ਭੱਜੇ ਆ, ਅੱਗੇ ਭਜਾ ਕੇ ਲੈ ਗਏ।
ਦੋ ਤਰੀਕ ਪੰਜਵੇਂ ਮਹੀਨੇ ਦੀ ਲੜਾਈ ਹੋਈ ਵੀ ਸੀਗੀ ਵੀਰ ਜੀ। ਸਾਰੀ ਲੜਾਈ ਹੋ ਲਈ, ਲੇਡੀਜ਼ ਆਪਣੇ ਬੰਦੇ ਨੂੰ ਘਰ ਲੈ ਕੇ ਆ ਗਈ ਸੀਗੀ ਆਪਣਾ ਰਾਜਪੁਰੇ।
ਮਹੀਨਿਆਂ ਬਾਅਦ ਲੈਥੋਂ
ਦੋ ਇੱਕ ਮਹੀਨਾ ਅਮ, ਜਿਹੜਾ ਪਰਚਾ ਜੀ, ਅ, ਦੋ ਤਰੀਕ ਪੰਜਵੇਂ ਮਹੀਨੇ ਦੀ ਲੜਾਈ ਹੋਈ, ਛੇਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਇਹ ਪਰਚਾ ਕਰਾ ਰਹੇ ਪਲੈਨਿੰਗ ਕਰਕੇ। ਜਿਨ੍ਹਾਂ ਦੀ ਲੜਾਈ ਹੋਈ ਆ ਉਹਨਾਂ ਦੇ ਨਾਮ ਨਹੀਂ, ਜਿਹੜੇ ਬੰਦੇ ਨੇ ਦਾਂਤ ਮਾਰਿਆ, ਸਭ ਕੁਝ ਕਰਿਆ, ਵੀਡੀਓ ਅਟੈਚ ਨੇ, ਐਸਐਸਪੀ ਸਾਹਿਬ ਦੇ ਵੀ ਵੀਡੀਓ ਦਫ਼ਤਰ ਦੇ ਵਿੱਚ ਪਈਆਂ, ਪੈਨ ਡਰਾਈਵ 'ਚ ਪਈਆਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇੱਕ ਤਰਫਾ ਪਰਚਾ ਕਰਕੇ ਜਿਹੜਾ ਸੁਰਮਾ ਜੀ, ਉਹਨੇ ਰਾਤ ਨੂੰ ਬੰਦਿਆਂ ਦੇ ਦਾਂਤ ਮਾਰ ਕੇ ਉਹਨੂੰ ਅੰਦਰ ਬਾੜ ਲਿਆ। ਸਵੇਰੇ ਉਹਨੂੰ ਬੰਦਾ ਦੋ ਪੁਲਿਸ ਵਾਲੇ ਬੁਲਾ ਕੇ ਨਾਲ ਉਹਨੂੰ ਅੰਦਰ ਲੈ ਕੇ ਗਿਆ ਕਢਾ ਕੇ। ਸਾਰਾ ਪਿੰਡ ਬਗਾ ਗਵਾਹ ਹੈ ਭਗਵੰਤ ਸੇਹਰਾ ਜੀ, ਜਿਹਨੇ ਸਾਡਾ ਸਾਰਾ ਕੁਝ ਕਰਾਇਆ ਹੈ। ਉਹ ਕਰਤਾ ਧਰਤਾ ਸਾਰੀ।
ਇਹ ਪਿਛਲੇ ਦੋ ਸਾਲਾਂ ਤੋਂ ਭਗਵੰਤ ਖੱਟੜੇ ਨੇ
ਹੁਣ ਸਾਨੂੰ ਕਹਿੰਦੇ ਮੇਰਾ ਨਾਮ ਰਿੰਕੂ ਹੈ ਜੀ।
ਤੁਹਾਡਾ ਨਾਂ ਕੀ
ਮੇਰੇ ਪਿਤਾ ਸੀਗੇ ਸਰਦਾਰ ਧਰਮ ਸਿੰਘ। ਤੇ ਪਹਿਲਾਂ ਕਹਿੰਦੀ ਮੈਂ ਪੰਜਾਹ ਲੱਖ ਰੁਪਈਆ ਲੈਣਾ ਹੈ, ਜਨਾਨੀ ਉਹ ਕਹਿੰਦੀ। ਫੇਰ ਕਹਿੰਦੀ ਮੈਂ ਤੁਹਾਡੇ ਮੁੰਡੇ ਨੂੰ ਅੰਦਰ ਕਰਾ ਕੇ ਹਟੂੰਗੀ। ਪਾਪਾ ਜੀ ਨੂੰ ਪੰਜ ਦਿਨ ਪਹਿਲਾਂ ਥਾਣੇ ਦੇ ਵਿੱਚ ਆਏ ਤੇ ਵੀ ਗੱਲਬਾਤ ਕਰਨੀ ਆ, ਤੇ ਉਹ ਘਰ ਆ ਕੇ ਮੰਮੀ ਉਹਨੀ ਇਕੱਲੇ ਸੀਗੇ, ਪੰਜ ਪੁਲਿਸ ਵਾਲੇ ਵੀ, ਤੇ ਰਾਤ ਨੂੰ ਸ਼ਰਾਬ ਪੀ ਕੇ ਇੰਨਾ ਗੰਦਾ ਮੰਦਾ ਬੋਲ ਕੇ ਗਏ, ਸਾਡੇ ਬੱਚੇ ਵੀ ਡਰੇ ਪਏ ਆ।
ਥਾਣੇ 'ਚ ਵੀ ਬਹੁਤ ਜ਼ਿਆਦਾ।
ਅਸੀਂ ਇਨਸਾਫ ਚਾਹੁੰਦੇ ਆ, ਸਾਡੇ ਕੋਲ ਕੋਈ ਇਨਸਾਫ ਨਹੀਂ ਹੋਈ। ਝੂਠਾ ਪਰਚਾ, ਇੱਕ ਤਰਫ ਪਰਚਾ ਹੋਇਆ ਵਾ ਜੀ ਇਹ।
ਫੋਟੋਆਂ ਹੈਗੀਆਂ।
ਧੀਆਂ ਨੂੰਹਾਂ, ਪ੍ਰੈਗਨੈਂਟ ਲੇਡੀ ਨੂੰ ਪੁਲਿਸ ਵਾਲੇ ਆਪ ਆ ਕੇ ਚੱਕ ਕੇ ਲੈ ਕੇ ਜਾ ਰਹੇ ਆ।
ਬਿਨਾ ਬਿਨਾ ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਮੈਂ ਵੱਡਾ ਬੇਟਾ ਸਰਦਾਰ ਧਰਮ ਸਿੰਘ ਦਾ।
ਤੁਹਾਡਾ ਕੀ ਨਾਮ ਹੈ?
ਇਹ ਸਾਰੇ ਪੁਆੜੇ ਦੀ ਜੜ ਭਗਵੰਤ ਖੱਟੜਾ ਏ। ਪਿਛਲੇ ਦੋ ਸਾਲਾਂ ਤੋਂ ਉਹ ਸਾਨੂੰ ਲਗਾਤਾਰ ਪਰੇਸ਼ਾਨ ਕਰ ਰਿਹਾ। ਮੈਂ ਐਜ਼ ਅ ਟੀਚਰ ਪੰਚਾਇਤ ਨੇ ਅਪਾਇੰਟ ਕਰਿਆ ਸੀਗਾ ਪਿੰਡ ਸੇਰੇ ਦੇ ਵਿੱਚ। ਪਿੰਡ ਸੇਰੇ ਦੀ ਪੰਚਾਇਤ ਦੇ ਵਿੱਚ ਪਰਚਾ ਹੋਇਆ ਹੋਇਆ ਜੀ, ਸਾਰੇ ਇਲਾਕਿਆਂ ਨੂੰ ਪਤਾ ਏ। ਮੈਂ ਬਿਨਾਂ ਸੈਲਰੀ ਤੋਂ ਤਿੰਨ ਸਾਲ ਬਿਨਾਂ ਸੈਲਰੀ ਤੋਂ ਸੇਵਾ ਭਾਵ ਨਾਲ ਜੌਬ ਕਰਦਾ ਰਿਹਾ। ਉੱਥੇ ਇਹਨਾਂ ਨੇ ਮੈਨੂੰ ਜੌਬ ਵੀ ਨਹੀਂ ਕਰਨ ਦਿੱਤੀ। ਮੈਂ ਆਪਣਾ ਸਮਾਨ ਜਿਹੜਾ as a centre, study centre ਚਲਾਉਂਦਾ ਸੀਗਾ, ਸਟੱਡੀ ਸੈਂਟਰ ਸੇਰੇ 'ਚ ਸੀਗਾ। ਉੱਥੋਂ ਮੇਰਾ ਭਗਵੰਤ ਖੱਟੜੇ ਨੇ ਸਮਾਨ ਚੁਕਾਇਆ ਵੀ ਇੱਥੋਂ ਵਿਹਲਾ ਕਰ। ਉਹ ਜ਼ਬਰਦਸਤੀ ਚੁਕਾਇਆ, ਜਦ ਕਿ ਉਹ ਪੰਚਾਇਤ ਦਾ ਸੀਗਾ। ਉਸ ਟਾਈਮ ਇਹ ਨਾ ਤਾਂ ਕੋਈ ਪੰਚਾਇਤ ਮੈਂਬਰ ਸੀਗਾ, ਸਿਰਫ ਆਮ ਆਦਮੀ ਪਾਰਟੀ ਦਾ ਪ੍ਰਧਾਨ ਬਣਿਆ ਵਾ ਸੀਗਾ। ਇਹਨੇ ਜ਼ਬਰਦਸਤੀ ਉਹ ਸਮਾਨ ਚੁਕਾਇਆ। ਉਸ ਤੋਂ ਬਾਅਦ ਇਹਨੇ ਮੈਨੂੰ ਸਕੂਲ ਚੋਂ ਕੱਢਣ ਦਾ ਪ੍ਰਿੰਸੀਪਲ ਕਰਮਜੀਤ ਸਿੰਘ ਸੇਰਾ, ਉਹ ਵੀ ਇਹਦੇ ਨਾਲ ਮਿਲਿਆ ਵਾ। ਇਹਨਾਂ ਨੇ ਮਿਲ ਕੇ ਸਾਨੂੰ ਉੱਥੋਂ ਕੱਢਣ ਦਾ ਪੂਰਾ ਜ਼ੋਰ ਲਾਇਆ ਵੀ ਤੂੰ ਕੱਢ, ਸਾਡੇ ਕੋਲ ਕੋਈ ਪ੍ਰੂਫ ਨਹੀਂ, ਜਦ ਕਿ ਮੌਜੂਦਾ ਜਿਹੜਾ ਸਰਪੰਚ ਆ ਉਹਦਾ ਰਿਟਰਨ ਚ ਉਹਦੇ ਬ੍ਰਦਰ ਦਾ ਸਾਰਾ ਰਿਕਾਰਡ ਪਿਆ, ਫਾਈਲ ਸਕੂਲ ਚ ਸੀਗੀ।
ਜਿਹੜੀ ਮਨਪ੍ਰੀਤ ਕੌਰ ਆ ਜੀ, ਉਹਦੇ ਨਾਲ ਆ ਜਨਾਨੀ ਜਿਹਦੇ ਘਰ ਵਾਲਾ ਮਰਿਆ ਪਹਿਲਾਂ। ਝੂਠੀ ਫਾਈਲ ਕਰਾਈ ਵੀ
ਇਹਨਾਂ ਨੇ ਫਾਈਲ ਉਹ ਗਾਇਬ ਕਰਤੀ। ਉੱਥੋਂ ਵੀ ਮੇਰੇ ਪਾਪਾ ਨੂੰ ਅ, ਇੰਨਾ ਸਦਮਾ ਲੱਗਿਆ ਵੀ ਮੇਰਾ ਪੁੱਤ ਜਿਹੜਾ ਤਿੰਨ ਸਾਲਾਂ ਤੋਂ ਬਿਨਾਂ ਤਨਖਾਹ ਤੋਂ ਕੰਮ ਕਰ ਰਿਹਾ, ਉਹਨੂੰ ਕੰਮ ਵੀ ਨਹੀਂ ਕਰਨ ਦੇ ਰਹੇ।
ਆਪ ਲੱਗਿਆ ਵਾ ਤਾਂ ਉਹ ਵੀ ਕੱਢਤਾ।
ਮੇਰੇ ਪਾਪਾ ਉੱਥੇ ਹੀ ਲੱਗੇ ਹੋਏ ਸੀਗੇ।
ਤੇ ਸਕੂਲ 'ਚ
ਜਦੋਂ ਇਹ ਪਰਚਾ ਹੋਇਆ, ਅਸੀਂ ਉਹਨਾਂ ਨੂੰ ਕਿਹਾ ਵੀ ਜਦੋਂ ਤੱਕ ਸਾਡਾ ਇਹ ਰੌਲਾ ਨਹੀਂ ਨਿਬੜਦਾ, ਅਸੀਂ ਉਹਨਾਂ ਨੂੰ ਇੱਕ ਬਜ਼ੁਰਗ ਦੇਤਾ। ਮੇਰਾ ਬ੍ਰਦਰ ਸੁਖਚੈਨ ਸਿੰਘ ਨਾਲ ਜਾ ਕੇ ਉਹ ਬਜ਼ੁਰਗ ਨੂੰ ਸਕੂਲ ਦੇ ਵਿੱਚ ਪ੍ਰਿੰਸੀਪਲ ਨਾਲ ਗੱਲ ਕਰਕੇ ਆਇਆ ਵੀ ਜਦੋਂ ਤੱਕ ਸਾਡਾ ਰੌਲਾ ਨਹੀਂ ਨਿਕਲਦਾ। ਇਹ ਇਹ ਮੇਰਾ ਬ੍ਰਦਰ ਇਹ ਗਿਆ ਸੀਗਾ ਸਕੂਲ ਦੇ ਵਿੱਚ, ਮੇਰੇ ਪਾਪਾ ਦੀ ਜਗ੍ਹਾ ਅਸੀਂ ਇਹਨਾਂ ਨੂੰ ਬਜ਼ੁਰਗ ਦਿੱਤਾ ਵੀ ਉਦੋਂ ਤੱਕ ਇਹ ਜੌਬ ਤੇ ਰਹਿਣਗੇ, ਜੋ ਸੈਲਰੀ ਹੋਊਗੀ ਸੀ ਸੈਲਰੀ ਕਢਵਾ ਕੇ ਉਹਨਾਂ ਨੂੰ ਦੇ ਦਿਆ ਕਰਾਂਗੇ ਜਿੰਨਾ ਚਿਰ ਉਹ ਜੌਬ ਕਰਨਗੇ। ਪਰ ਉਹਨਾਂ ਨੇ ਕੀ ਕਰਿਆ, ਉਹਨਾਂ ਦੇ ਬੇਟੇ ਦੀ ਏਜ ਜਿਹੜੀ ਸੀਗੀ, ਏਜ ਲਿਮਟ ਸੀਗੀ ਐਜ਼ ਅ ਚੌਂਕੀਦਾਰ ਦੀ, ਉਹ ਬਜ਼ੁਰਗ ਅੱਜ ਵੀ ਉੱਥੇ ਸਕੂਲ ਦੇ ਵਿੱਚ ਜੌਬ ਕਰ ਰਿਹਾ, ਜਦ ਕਿ ਉਹ ਏਜ ਲਿਮਟ ਤੋਂ ਉੱਪਰ ਆ। ਪਹਿਲਾਂ ਉਹਨੂੰ ਕੱਢ ਦਿੱਤਾ ਗਿਆ ਸੀਗਾ। ਉਹਨੇ ਆਪਣੇ ਬੇਟੇ ਦਾ ਪ੍ਰਿੰਸੀਪਲ ਨੇ ਕੀ ਕਰਿਆ, ਪਰਚਾ ਬਣਵਾ ਕੇ ਦੁਬਾਰਾ ਰਿਕਾਰਡ ਬਣਵਾ ਕੇ, ਹੁਣ ਉਹਦੀ ਉਮਰ ਹਲੇ ਦੋ ਮਹੀਨੇ ਪਹਿਲਾਂ ਜਾਂ ਡੇਢ ਮਹੀਨੇ ਪਹਿਲਾਂ ਪੂਰੀ ਹੋਈ ਆ। ਪਹਿਲਾਂ ਤਿੰਨ ਮਹੀਨੇ ਉਹ ਸਾਡੇ ਵੱਲੋਂ ਜੌਬ ਕਰਦਾ ਰਿਹਾ। ਸਾਨੂੰ ਬਿਨਾਂ ਦੱਸੇ, ਬਿਨਾਂ ਕਿਸੇ ਨੋਟਿਸ ਤੋਂ ਪਾਪਾ ਨੂੰ ਜੌਬ ਚੋਂ ਕੱਢਤੇ ਆ। ਤੇ ਇਸ ਕਾਰਨ ਪਾਪਾ ਹਰ ਟਾਈਮ ਇਹੀ ਰੋਂਦੇ ਰਹੇ ਵੀ ਮੇਰਾ ਕੰਮਕਾਰ ਵੀ ਠੱਪ ਹੋ ਗਿਆ, ਮੇਰੇ ਪੁੱਤ ਛੇ ਮਹੀਨੇ ਤੋਂ ਘਰਾਂ ਤੋਂ ਕੱਢਤੇ, ਮੇਰਾ ਸਟੱਡੀ ਸੈਂਟਰ ਬੰਦ ਹੋ ਗਿਆ, ਮੇਰੀ ਜੌਬ ਬੰਦ ਹੋ ਗਈ। ਛੋਟਾ ਬ੍ਰਦਰ ਖੜਿਆ, ਇਹ ਜੌਬ ਕਰਦਾ ਇੱਥੇ ਰਾਜਪੁਰੇ,
ਇੱਥੇ ਮੰਦਬੁੱਧੀ ਬੱਚੇ ਆ ਜੀ ਆਪਣੇ, ਮੰਦਬੁੱਧੀ ਬੱਚਿਆਂ ਵਾਲੇ ਦੇ ਵਿੱਚ ਕਰਨਾ।
ਉਹਦੀ ਵੀ ਜੌਬ ਨੂੰ ਇਸ ਟਾਈਮ ਲਾਲ ਸੂਈ 'ਚ ਆ, ਕਿਉਂਕਿ ਉਹਨੂੰ ਵੀ ਕਈ ਵਾਰ ਨੋਟਿਸ ਦਿੱਤਾ ਗਿਆ ਹਨਾ। ਤੇ ਅਸੀਂ ਮੇਰਾ ਜਦੋਂ ਮੈਂ ਘਰ ਤੋਂ ਭੱਜਿਆ, ਮੈਂ ਲੈ ਕੇ ਮੇਰੇ ਕੋਲ ਬੇਟਾ ਹੋਇਆ ਜੀ ਤੇਰਾਂ ਮਈ ਨੂੰ, ਗਿਆਰਾਂ ਜੂਨ ਨੂੰ ਇਹ ਪਰਚਾ ਕਰਵਾਉਂਦੇ ਨੇ, ਤੇਰਾਂ ਜੂਨ ਨੂੰ ਸਾਨੂੰ ਪਤਾ ਲੱਗਦਾ ਹੈ। ਉਸ ਤੋਂ ਬਾਅਦ ਮੈਂ ਤੁਸੀਂ ਸੋਚੋ ਵੀ ਸਤਾਈ ਅਠਾਈ ਦਿਨ ਦੇ ਬੱਚੇ ਨੂੰ ਲੈ ਕੇ ਆਪਰੇਟ ਹੋਇਆ ਵਾ ਮੇਰੀ ਵਾਈਫ ਦਾ ਵੱਡਾ ਆਪਰੇਟ, ਮੈਂ ਉਹਨਾਂ ਨੂੰ ਲੈ ਕੇ ਘਰ ਤੋਂ ਨਿਕਲਿਆ, ਮੈਂ ਕਿਵੇਂ ਉਹਨਾਂ ਨੂੰ ਸੰਭਾਲਿਆ ਹੋਣਾ।
ਤੇ ਪਿੱਛੇ ਮੇਰਾ ਮਾਂ-ਬਾਪਾਂ ਨੂੰ ਇੰਨਾ ਮੈਂਟਲੀ ਹਰਾਸ ਕਰਿਆ ਗਿਆ ਛੇ ਮਹੀਨੇ ਤੋਂ, ਜਿਹਨੂੰ ਮੇਰੇ ਪਿਓ ਨੇ ਨਹੀਂ ਝੱਲ ਸਕਿਆ।
ਇਹ ਜਨਾਨੀ ਨੇ ਕਰਿਆ ਜੀ ਸਾਨੂੰ
ਇਹਨੇ ਜਨਾਨੀ ਨੇ ਬਹੁਤ ਜ਼ਿਆਦਾ, ਤੇ ਇਹਦੇ ਨਾਲ ਜਿਹੜੇ ਲੱਗੇ ਹੋਏ ਬੰਦੇ ਨੇ,
ਇੱਕ ਮਿੰਟ, ਉਹ ਮਨਪ੍ਰੀਤ ਕੌਰ ਕੌਣ ਹੈ? ਉਹ
ਉਹ ਲੇਡੀਜ਼ ਆ ਜਿਹਨੇ ਝੂਠਾ ਪਰਚਾ ਕਰਾਇਆ ਜੀ ਸਾਡੇ ਤੇ।
ਝੂਠਾ ਪਰਚਾ ਜੀ ਉਹਦੇ
ਤੁਹਾਡੇ ਪਿੰਡ ਦੀ ਹੈ?
ਹਾਂਜੀ,
ਸਾਡੇ ਪਿੰਡ ਦੀ ਜੀ।
ਹਾਂਜੀ,
ਉਹਦੇ ਘਰ ਵਾਲਾ ਜਿਹੜਾ ਸੀਗਾ ਜੀ, ਉਹਦੀ ਡੇਢ ਮਹੀਨੇ ਬਾਅਦ ਡੈਥ ਹੋਈ ਸੀ ਲੜਾਈ ਦੇ ਵਿੱਚ, ਬਲਕਿ ਉਹਦੇ ਚਾਚੇ ਦੇ ਮੁੰਡੇ ਸੁਰਮੇ ਨੇ ਉਹਦੇ ਸਿਰ 'ਚ ਦਾਤ ਮਾਰਿਆ ਸੀਗਾ ਜੀ।
ਸਾਡੇ ਕੋਲ ਜਿਸ ਬੰਦੇ ਦੇ ਘਰ ਦੇ ਉੱਪਰ ਹਮਲਾ ਦਿਖਾਇਆ ਗਿਆ,
ਸਾਡੇ ਕੋਲ ਵੀਰ ਜੀ ਵੀਡੀਓ ਪ੍ਰੂਫ ਆ। ਸਿਰਫ ਅਸੀਂ ਸਿਰਫ ਬੀਹੀ ਦੇ ਵਿੱਚ ਜਿੱਥੇ ਸੀਗੇ ਝਗੜਾ ਹੋਇਆ, ਅਸੀਂ ਛਡਾਉਣ ਵਾਸਤੇ ਕਹਿ ਰਹੇ ਸੀਗੇ। ਅਸੀਂ ਉਹਦੇ ਘਰਾਂ ਕੋਈ ਅੰਦਰ ਨਹੀਂ ਵੜਿਆ, ਕੋਈ ਕਿਸੇ ਲੇਡੀਜ਼ ਨਾਲ ਨਹੀਂ ਛੇੜਖਾਨੀ ਕਰੀ। ਇਹਨਾਂ ਨੇ ਕੀ ਕਰਿਆ, ਸਰਕਾਰ ਦਾ ਦਬਾਅ ਪਾ ਕੇ ਝੂਠਾ ਸਾਡੇ ਤੇ ਝੂਠਾ ਪਰਚਾ ਪਰਚਾ ਬਣਾਇਆ ਗਿਆ ਛੇੜਖਾਨੀ ਦਾ ਵੀ।
ਤੁਸੀਂ ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਨਾ ਤਾਂ ਅਸੀਂ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਉਦੋਂ ਤੱਕ ਅਸੀਂ ਡੈੱਡ ਬਾਡੀ ਨੂੰ ਪੋਸਟਮਾਰਟਮ ਨਹੀਂ ਕਰਦੇ, ਨਾਲੇ ਅਸੀਂ ਰੋਡ ਤੇ ਲਿਆ ਕੇ ਸੰਸਕਾਰ ਕਰ ਉਹ ਕਰਾਂਗੇ।
ਅਸੀਂ ਡੈੱਡ ਬੋਡੀ ਨਾ ਪੋਸਟਮਾਰਟਮ ਕਰਵਾਉਣਾ ਹੈ, ਨਾ ਅਸੀਂ ਸੰਸਕਾਰ ਕਰਨਾ। ਅਸੀਂ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਾਂਗੇ ਤੇ ਝੂਠਾ ਪਾਸਾ ਸਾਡਾ ਜਿਹੜਾ ਹੋਇਆ ਹੋਇਆ ਇਹਨੂੰ ਕੈਂਸਲ ਕਰਿਆ ਜਾਵੇ ਤੇ ਇਹਨਾਂ ਦੇ ਉੱਪਰ ਇਹਨਾਂ ਦੇ ਉੱਪਰ ਪਰਚਾ ਕਰਿਆ ਜਾਵੇ।
ਅਸੀਂ ਆਪਣਾ ਇਹਨੂੰ ਪਰਚੇ ਨੂੰ ਕੈਂਸਲ ਕਰਿਆ, ਉਹਦੀ ਇਨਕੁਆਇਰੀ ਹੋਵੇ ਬਕਾਇਦਾ ਪਿੰਡ ਦੇ ਵਿੱਚ, ਤੇ ਇਹਨਾਂ ਦੇ ਪਰਚਾ ਕਰਿਆ ਹੋਵੇ ਜਿਹੜੀਆਂ ਸਿਆਸਤਾਂ ਖੇਡ ਰਹੇ ਆ ਬੰਦੇ।
ਸਾਡੇ ਨਾਲ ਪੋਸਟਮਾਰਟਮ ਦੀ ਰਿਪੋਰਟ ਹਾਲੇ ਤੱਕ ਇਹਨਾਂ ਨੇ ਪੇਸ਼ ਨਹੀਂ ਕਰੀ ਜੀ।
ਸਾਡੇ ਨਾਲ ਪੂਰਾ ਧੱਕਾ,
ਪੰਦਰਾਂ ਤੋਂ ਮਹੀਨੇ ਦਾ ਟਾਈਮ ਹੁੰਦਾ ਪੋਸਟਮਾਰਟਮ ਦੀ ਰਿਪੋਰਟ ਆਉਣ ਦਾ, ਹਜੇ ਤੱਕ ਇਹਨਾਂ ਨੇ ਛੇ ਮਹੀਨੇ ਹੋ ਗਏ, ਚਾਰ ਤੋਂ ਪੰਜ ਮਹੀਨੇ, ਹਲੇ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਸਾਨੂੰ ਸ਼ੋਅ ਕਰ ਰਹੇ।
ਪੰਜ ਮਹੀਨੇ ਹੋਣੇ ਵਾਲੇ ਆ ਜੀ ਰਿਪੋਰਟ ਨੂੰ, ਪੋਸਟਮਾਰਟਮ ਦੀ ਨੂੰ। ਸਾਡੇ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਨੇ ਜੀ ਜਗਰੂਪ ਸਿੰਘ ਜੀ ਸੇਹਰਾ, ਇਹਨਾਂ ਨੇ ਮੌਕਾ ਦੇਖਿਆ, ਪੁੱਛੋ ਜੀ, ਮੌਕਾ ਦੇਖਿਆ ਆ ਕੇ ਵੀ ਉਹਨਾਂ ਨੇ ਉੱਪਰ ਤੇ ਇੱਟਾਂ ਰੋੜੇ ਕਿਵੇਂ ਮਾਰ ਰਹੇ ਸੀਗੇ। ਜਦੋਂ ਬੰਦਾ ਇੱਟਾਂ ਰੋੜੇ ਮਾਰਦਾ, ਬੰਦਾ ਗਾਲਾਂ ਹੀ ਕੱਢੂਗਾ ਕੱਲੀਆਂ, ਹੋਰ ਤਾਂ ਕੁਝ ਨਹੀਂ ਕਰਦਾ। ਮੌਜੂਦਾ ਸਰਪੰਚ ਸਾਹਿਬ ਆ, ਮੌਕਾ ਦੇਖਿਆ, ਪੁੱਛੋ ਸਰਪੰਚ ਸਾਹਿਬ ਨੂੰ।
ਸਰ, ਮੈਂ ਤਾਂ ਇਹੀ ਕਹਿਣਾ ਵੀ ਪਹਿਲਾਂ ਤਾਂ ਚਲੋ ਪਿੰਡ 'ਚ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਹੈ ਜੀ। ਤੇ ਫਿਰ ਇਹਨਾਂ ਦੇ ਫਾਦਰ ਸਾਹਿਬ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਮਿਸ ਉਹ ਸੀਗੇ, ਮਿਸਿੰਗ ਸੀਗੇ ਘਰ ਤੋਂ। ਤੇ ਚਲੋ ਇਹਨਾਂ ਨੇ ਉਹ ਆ ਰਿਸ਼ਤੇ ਰਿਸ਼ਤੇਦਾਰੀਆਂ 'ਚ ਭੱਜ ਦੌੜ ਕਰੀ, ਪਤਾ ਕਰਿਆ, ਪਰ ਉਹਨਾਂ ਦਾ ਪਤਾ ਨਹੀਂ ਲੱਗਿਆ ਹੈਗਾ। ਅੱਜ ਸਵੇਰੇ ਇਹਨਾਂ ਦੇ ਬ੍ਰਦਰ ਦਾ ਫੋਨ ਆਇਆ ਸੀਗਾ ਸੁਖਚੈਨ ਸਿੰਘ ਦਾ ਵੀ ਉਹ ਮੰਡੌਲੀ ਨਹਿਰ ਤੋਂ ਮਿਲੇ ਨੇ।
ਨਹੀਂ, ਕੀ ਝਗੜਾ ਕੀ ਹੈ ਵੈਸੇ ਇਹਦੇ?
ਝਗੜਾ ਤਾਂ ਜੀ ਇਹਨਾਂ ਦਾ ਉਹ ਪਹਿਲਾਂ ਅ, ਅਸਲ 'ਚ ਇਹਦੇ ਫਾਦਰ ਸਾਹਿਬ ਉਹ ਸੀਗੇ ਅ, ਅ, ਪਰੇਸ਼ਾਨ ਸੀਗੇ ਉਹਨਾਂ ਨੂੰ ਇੱਕ ਆਹ ਪਰੇਸ਼ਾਨ ਉਹਨੂੰ ਟ-
ਪਰੇਸ਼ਾਨ ਕਰਦੇ ਤੇ ਜੀ।
ਟੌਰਚਰ ਕਰਦੇ ਸੀਗੇ ਇਹਨਾਂ ਨੂੰ।
ਪੁਲਿਸ ਲੈ ਗਈ ਇੱਕ ਦਿਨ ਚੱਕ ਕੇ ਉੱਥੇ ਥਾਣੇ ਦੇ ਵਿੱਚ। ਉਹ ਉੱਥੇ ਜਿੱਦਣ ਦੇ ਉਹ ਉੱਥੋਂ ਪੁ- ਆਏ ਨੇ, ਅਹ ਜਿੱਦਣ ਉਹ ਉੱਥੇ ਆਏ ਨੇ ਉੱਥੇ ਤੇ ਫਿਰ ਤਾਂ ਉਹ ਬਸ ਅਸੀਂ ਗਏ, ਪੁਲਿਸ ਆ ਗਈ।
ਹਾਂ ਜੀ, ਨਾ ਨਾਨੀਆਂ ਤੱਕ ਵੀ ਚੱਕਦੇ ਆ।
ਉਹ ਆਇਆ ਹੋਇਆ, ਪਤਾ ਨਹੀਂ ਉੱਥੇ ਉਹਨਾਂ ਨਾਲ ਉਹਨਾਂ ਨੇ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਹੈਗਾ। ਉਦੋਂ ਬਹੁਤ ਜ਼ਿਆਦਾ ਡਰੇ ਹੋਏ ਤੇ ਪਰੇਸ਼ਾਨ ਸੀਗੇ ਜੀ।
ਇੱਕ ਕੰਪਲੇਂਟ ਆਈ ਸੀਗੀ ਨੌਂ ਤਰੀਕ ਨੂੰ ਸਾਡੇ ਕੋਲ ਕਿ ਧਰਮ ਸਿੰਘ ਜਿਹਦੇ ਹਸਬੈਂਡ ਸੀਗੇ, ਉਹਦੇ ਵਾਈਫ ਵੱਲੋਂ ਲਿਖਾਈ ਗਈ ਸੀਗੀ ਲਾਪਤਾ ਨੇ, ਮਤਲਬ ਇੱਕ ਅੱਧੇ ਦਿਨ ਮਿਲ ਨਹੀਂ ਰਹੇ ਸਾਨੂੰ। ਤੇ ਉਹਦੇ ਕਰਕੇ ਫਿਰ ਅਸੀਂ ਪੁਲਿਸ ਪਾਰਟੀ ਲਗਾਈ ਸੀ, ਉਹ ਜਿਹੜੀ ਉਹਦੀ ਭਾਲ ਕਰ ਰਹੇ ਸੀਗੇ। ਅਸੀਂ ਇਹ ਆਪਣੇ ਤੌਰ ਤੇ ਵੀ ਕਰ ਰਹੇ ਸੀ, ਅਸੀਂ ਵੀ ਕਰ ਰਹੇ ਸੀ ਇਹਦੀ ਭਾਲ। ਤੇ ਅੱਜ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ ਤੇ ਇਹ ਨਹਿਰ ਤੇ ਮਿਲੀ ਹੈ ਡੈੱਡ ਬੋਡੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਜਿਹੜੀ ਇਹਨਾਂ ਦੇ ਬਿਆਨ ਲਿਖਾਏ ਨੇ, ਆ ਰਹੇ ਨੇ ਬੰਦੇ ਜਿਹੜੇ ਬਿਆਨ ਲਿਖਾਣਗੇ, ਜੋ ਬਣਦੀ ਕਾਰਵਾਈ ਉਹ ਕਰ ਦੇਣਗੇ। ਜੋ ਜੋ ਇਹ ਨਾਮ ਲਿਖਾਣਗੇ ਉਹ ਵਿੱਚ ਪਾ ਕੇ ਜੋ ਵੀ ਹੋਇਆ ਬਣਦੀ ਕਾਰਵਾਈ ਨਹੀਂ ਕਰ।